ਚੈੱਕ ਕਰੋ ਸਾਰੇ ਕਿੰਨੇ ਕਿੰਨੇ ਵਧੀਆ ਕੋ ਕਾਪੀਆਂ ਜੇ ਸਾਰੀਆਂ ਜੋਰਡਨ ਫਸਟ। ਇਹ ਸਿਰਫ ਤੁਹਾਨੂੰ ਇੱਥੇ ਮਿਲੂਗਾ ਪੰਜ ਸੌ ਰੁਪਏ ਦਾ। ਤਾਂ ਸਾਰੇ ਵੇਖੋ ਤਿੰਨ ਤਿੰਨ ਸੌ ਦੇ, ਤਿੰਨ ਚ ਪੰਜ ਛੇ ਸੌ ਲੱਗੇ ਆ ਸਾਰੇ। ਆਹ ਵੇਖੋ ਯਾਰ, ਨਵੀਂ ਰਿੰਗ ਲਾਈਟ ਆਈ ਹੈ ਇੱਕ, ਆਹ ਨਵੀਂ ਆਈਟਮ ਆ ਯਾਰ, ਕਿੱਦਾਂ ਦੀ ਉਹ। ਕਿੰਨੇ ਕਲਰ ਨਿਕਲਦੇ ਇਹ ਚ? ਪੰਜ ਕਲਰ ਨਿਕਲਦੇ ਇਹਦੇ ਵਿੱਚ ਤੇ ਇਹਨਾਂ ਵਿੱਚ ਤਿੰਨ ਆ। ਬੈਲਟਾਂ ਐਨਕਾਂ ਲੱਗੀਆਂ ਸੌ ਸੌ ਰੁਪਏ ਦੇ ਸਟਾਰਟਿੰਗ ਆ। ਤੇ ਆਹ ਘੜੀਆਂ ਜਿਹੜੀਆਂ ਹੈਗੀਆਂ ਡੇਢ ਡੇਢ ਸੌ ਰੁਪਏ ਦੀਆਂ ਸਟਾਰਟ ਜੇ। ਤੇ ਸਾਰੀਆਂ ਵੇਲੋ ਡੇਢ ਸੌ ਦੇ ਐਪਲ ਯਾਰ, ਸਾਰੀਆਂ ਵਧੀਆ ਵਧੀਆ ਘੜੀਆਂ ਡੇਢ ਡੇਢ ਸੌ। ਆਹ ਵਾਲੀਆਂ ਸ਼ਰਟਾਂ ਨਾ ਜਿਹੜੀਆਂ ਸਾਰੀਆਂ ਸੌ ਸੌ ਦੀਆਂ ਇੱਥੇ, ਉਹ ਡੇਢ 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 ਸੌ ਦੀਆਂ ਜੇ ਲੱਗੇ। ਪੰਜਾਹ ਸੌ ਸੌ ਤੋਂ ਸਟਾਰਟ ਹੋਣੇ ਆ ਕਵਰ ਸਾਰੇ। ਠੀਕ ਆ, ਵੇਖੋ ਇਦਾਂ ਤੁਸੀਂ ਜੇ ਕਿਸੇ ਨੇ ਵੀਡੀਓ ਵੀਡੀਓ ਸ਼ੂਟ ਕਰਨੀ ਹੋਏ ਆ, ਮਾਈਕ ਬੈਸਟ ਆ। ਆਹ ਵੇਖੋ, ਇਹ ਵੈਸੇ ਅੱਠ ਘੰਟੇ ਦਸ ਘੰਟੇ ਰਮਾਨ ਨਾਲ ਕੱਢ ਜਾਂਦਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? Welcome back to my channel. Hope ਸਾਰੇ ਘੈਂਟ ਹੋਵੋਗੇ। ਤੇ ਅੱਜ ਆਪਾਂ ਚੱਲੇ ਅੰਮ੍ਰਿਤਸਰ ਚੋਰ ਬਾਜ਼ਾਰ, ਉਥੋਂ ਤੁਹਾਨੂੰ ਫੁੱਲ ਟੂਰ ਕਰਾਉਂਦੇ ਹਾਂ। ਅੱਜ ਹਰ ਚੀਜ਼ ਦਾ ਰੇਟ ਦੱਸਾਂਗੇ। ਸੋ ਫਟਾਫਟ ਨਿਕਲਦੇ ਆ ਘਰੋਂ, ਆਪਾਂ ਟ੍ਰੇਨੇ ਜਾਣਾ। ਪਹਿਲਾਂ ਟ੍ਰੇਨ ਫੜ ਕੇ, ਪਹਿਲਾਂ ਇੱਥੋਂ ਈ ਰਿਕਸ਼ਾ ਫੜ ਕੇ ਈ ਰਿਕਸ਼ੇ ਤੋਂ ਟ੍ਰੇਨ ਸਟੇਸ਼ਨ ਜਾਵਾਂਗੇ, ਸਟੇਸ਼ਨ ਤੋਂ ਟ੍ਰੇਨ ਫੜ ਕੇ ਸਿੱਧਾ ਅੰਮ੍ਰਿਤਸਰ ਜਾਵਾਂਗੇ। ਸਾਰੀ ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਸੋ ਫਟਾਫਟ ਆਪਾਂ ਨਿਕਲਦੇ ਹਾਂ। ਭੀੜ ਚ ਲੱਗ ਕੇ ਟਿਕਟ ਤਾਂ ਮਿਲ ਗਈ ਆ। ਟ੍ਰੇਨ ਆਉਣੀ ਸਾਡੀ ਸਵਾ ਦਸ, ਦਸ ਪੰਦਰਾਂ ਦੇ ਦਸ ਵਜੇ ਆ, ਇੱਧਰੋਂ ਆਉਣੀ ਆ ਅੰਮ੍ਰਿਤਸਰ, ਆਪਾਂ ਉੱਧਰ ਜਾਣਾ ਵਾ। ਸੋ ਜਦੋਂ ਟ੍ਰੇਨ ਆਉਂਦੀ ਆ ਫਿਰ ਬੈਠ ਕੇ ਤੇ ਚੱਲਦੇ ਆ। ਆ ਗਈ ਆਪਣੀ ਟ੍ਰੇਨ। ਬਈ ਆਪਾਂ ਸਟੇਸ਼ਨ ਤੋਂ ਬਾਹਰ ਆ ਗਏ ਆ, ਆਪਾਂ ਸਿੱਧਾ ਇੱਧਰ। ਇੱਥੋਂ ਦੇ ਲੋਕ ਇਹਨੂੰ ਲਿਬਰਟੀ ਮਾਰਕੀਟ ਕਹਿੰਦੇ ਆ, ਪਰ ਹੈ ਅੰਮ੍ਰਿਤਸਰ ਦਾ ਚੋਰ ਬਾਜ਼ਾਰ ਆ। ਸੋ ਅੱਜ ਫੁੱਲ ਟੂਰ ਕਰਾਉਂਦੇ ਤੁਹਾਨੂੰ। ਇੱਥੋਂ ਸਟਾਰਟ ਹੋ ਜਾਂਦਾ ਵਾ। ਇਹ ਲੋਕੇਸ਼ਨ ਪੈਂਦੀ ਸਟੇਸ਼ਨ ਦੇ ਸਿੱਧਾ ਸਾਹਮਣੇ। ਇੱਧਰ ਸਾਰੀ ਤੁਹਾਨੂੰ ਦਿਖਾਉਂਦੇ, ਇੱਧਰ ਸਾਰਾ ਦੁਕਾਨਾਂ ਲੱਗੀਆਂ ਆਸੇ ਪਾਸੇ। ਅੰਦਰ ਚੱਲ ਕੇ ਦਿਖਾਉਂਦੇ ਤੁਹਾਨੂੰ ਮਾਰਕੀਟ। ਆ ਦੇਖੋ ਅੰਕਲ, ਆ ਕਿੰਨੇ ਕਿੰਨੇ ਦੀਆਂ ਸ਼ਰਟਾਂ ਜੇ? ਕਿੰਨੇ ਕਿੰਨੇ ਦੀਆਂ? ਸਭ ਸੌ ਸੌ ਦੀਆਂ। ਕੁਆਲਿਟੀ ਵਧੀਆ ਯਾਰ, ਇੱਕ ਸੌ ਸੌ ਰੁਪਏ ਦੀਆਂ।
ਮਾਲ ਲਟਾਣਾ ਘਰ ਨੂੰ ਜਾਣਾ।
ਹਾਂਜੀ, ਲਓ ਜੀ, ਸੌ ਸੌ ਦੀਆਂ।
ਮੇਰੀ ਫੋਟੋ ਪਾ ਦੇ ਯਾਰ।
ਕੀ ਕਹਿੰਦੇ ਤੁਸੀਂ?
ਸੌ ਰੁਪਇਆ।
ਸੌ ਰੁਪਏ ਬਸ। ਕੱਪੜਾ ਵਧੀਆ ਨਾ?
ਬੜਾ ਵਧੀਆ, ਧੋ ਕੇ ਖਰਾਬ ਹੋਏ ਬਾਬਾ।
ਠੀਕ ਹੈ, ਵਾਪਸ ਯਾਰ, ਗਰੰਟੀ ਵੀ ਨਾਲ ਹੀ ਆ। ਸੋ ਤੇ ਮਾਰਕੀਟ ਖੁੱਲਦੀ ਆ ਸੋਮਵਾਰ ਤੋਂ ਸ਼ਨੀਵਾਰ ਤੇ ਐਤਵਾਰ ਬੰਦ ਹੁੰਦੀ ਆ। ਦੂਜੇ ਸੋਮਵਾਰ ਬੰਦ ਹੁੰਦੀ ਆ ਮਾਰਕੀਟ। ਸਵੇਰੇ ਗਿਆਰਾਂ ਵਜੇ ਤੋਂ ਸ਼ਾਮੀ ਸੱਤ ਵਜੇ ਤੱਕ ਖੁੱਲਦੀ ਆ, ਇਹ ਨਹੀਂ ਨੌ ਵਜੇ ਤੱਕ। ਸੋ ਇੱਧਰ ਐਂਟਰ ਕਰਦੇ ਆ ਤੇ ਚੱਲਦੇ ਰੇਟ ਪੁੱਛਦੇ ਆ। ਆਹ ਵੇਖੋ ਯਾਰ, ਕੈਬ ਸਾਰਾ ਸਮਾਨ ਇੱਧਰ। ਐਨਕਾਂ ਕਿੰਨੇ ਕਿੰਨੇ ਦੀ ਅੰਕਲ ਜੀ ਐਨਕ?
ਵੱਖੋ ਰੇਟ ਦੀ ਸਾਡੀ, ਅਲੱਗ ਅਲੱਗ ਰੇਟ ਦੀ ਵੀਰੇ।
ਹਾਂਜੀ, ਕਿੰਨੇ ਤੋਂ ਮਤਲਬ ਸਟਾਰਟ ਹੋ ਜਾਂਦੀ ਤੁਹਾਡੀ? ਸੌ ਰੁਪਏ ਤੋਂ।
ਸਟਾਰਟ ਸੌ ਰੁਪਏ ਦੀ ਹੈ, ਬਾਕੀ ਮਹਿੰਗੀ।
ਆ ਬੈਲਟਾਂ ਐਨਕਾਂ ਲੱਗੀਆਂ ਸੌ ਸੌ ਰੁਪਏ ਦੇ ਸਟਾਰਟਿੰਗ ਆ। ਤੇ ਆਹ ਘੜੀਆਂ ਜਿਹੜੀਆਂ ਹੈਗੀਆਂ ਡੇਢ ਡੇਢ ਸੌ ਰੁਪਏ ਦੀਆਂ ਸਟਾਰਟ ਜੇ। ਤੇ ਸਾਰੀਆਂ ਵੇਲੋ ਡੇਢ ਸੌ ਦੇ ਐਪਲ ਯਾਰ, ਸਾਰੀਆਂ ਵਧੀਆ ਵਧੀਆ ਘੜੀਆਂ ਡੇਢ ਡੇਢ ਸੌ ਰੁਪਏ ਦੀਆਂ। ਵੈਸੇ ਤੁਹਾਨੂੰ ਰੇਟ ਦਾ ਦੱਸਣਗੇ, ਪਰ ਇਹ ਠਾਂ ਕਰਦੇ ਹੁੰਦੇ ਹੁੰਦੇ ਅੱਸੀ ਰੁਪਏ ਦੀ ਬੈਲਟ ਤੁਹਾਨੂੰ ਮਿਲ ਸਕਦੀ, ਪੰਜਾਹ ਰੁਪਏ ਦੀ। ਆ ਰੇਟ ਯਾਰ ਆ ਡਰੈਲ ਹੈਗਾ ਤਿੰਨ ਸੌ ਤੋਂ ਸਟਾਰਟ ਆ।
ਆਹ ਕੋ ਯਾਰ ਬੂਟ ਚੈੱਕ ਕਰੋ ਸਾਰੇ, ਕਿੰਨੇ ਕਿੰਨੇ ਵਧੀਆ ਕੋ ਕਾਪੀਆਂ ਜੇ ਸਾਰੀਆਂ ਜੋਰਡਨ ਫਸਟ। ਇਹ ਸਿਰਫ ਤੁਹਾਨੂੰ ਇੱਥੇ ਮਿਲੂਗਾ ਪੰਜ ਸੌ ਰੁਪਏ ਦਾ। ਆ ਸਾਰੇ ਵੇਖੋ, ਤਿੰਨ ਤਿੰਨ ਸੌ ਦੇ ਤਿੰਨ ਚ ਪੰਜ ਛੇ ਸੌ ਲੱਗੇ ਆ ਸਾਰੇ ਬੂਟ, ਚੈੱਕ ਕਰੋ ਯਾਰ। ਹੋਰ ਇੱਧਰ ਆ, ਇੱਧਰੋਂ ਬਾਹਰੋਂ ਆਓਗੇ, ਅੰਦਰ ਆ ਕੇ ਸਿੱਧਾ ਅੰਦਰ ਹੀ ਇੱਥੇ ਬੂਟ ਦੀ ਦੁਕਾਨ ਆ। ਹੋਰ ਵੀ ਬੂਟ ਬੜੇ ਬੜੇ ਘੈਂਟ ਆ, ਆਸੇ ਪਾਸੇ ਦੇ ਸਾਰੇ ਕੱਪੜੇ ਆ, ਤੁਹਾਨੂੰ ਹੋਲਸੇਲ ਸਾਰਾ ਚੀਪੈਸਟ ਪ੍ਰਾਈਸ ਤੇ ਮਿਲੂਗਾ। ਆਹ ਉਗੀ ਵਾਲੇ ਬੂਟ ਬੜੇ ਚੱਲੇ ਅੱਜ ਕੱਲ, ਇਹਨਾਂ ਦਾ ਪ੍ਰਾਈਸ ਸਿਰਫ ਪੰਜ ਸੌ ਰੁਪਏ ਦੇ ਜੇ। ਆ ਚੈੱਕ ਕਰੋ ਯਾਰ, ਆਹ ਸ਼ਰਟਾਂ ਜਿਹੜੀਆਂ ਸਾਰੀਆਂ ਸੌ ਸੌ ਦੀਆਂ ਜੇ ਆਹ ਵਾਲੀਆਂ, ਤੇ ਉਹ ਡੇਢ ਡੇਢ ਸੌ ਦੇ ਪਜਾਮੇ। ਆਹ ਵਾਲੀਆਂ ਸ਼ਰਟਾਂ ਨਾ ਜਿਹੜੀਆਂ ਸਾਰੀਆਂ ਸੌ ਸੌ ਦੀਆਂ ਇੱਥੇ, ਉਹ ਡੇਢ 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 ਸੌ ਦੀਆਂ ਜੇ ਲੱਗੀ। ਭਈਆ ਜੀ ਜਰਾਬਾਂ ਲੈਣੀਆਂ ਤੇ ਸੌ ਰੁਪਏ ਦੀਆਂ ਛੇ ਜੇ, ਸਿਰਫ ਛੇ ਸੌ ਰੁਪਏ ਦੀਆਂ ਫਿਰ ਛੇ ਜੋੜੇ ਜੇ। ਯਾਰ ਮੈਂ ਉੱਥੋਂ ਆ ਬੈਲਟ ਲਈ ਆ ਤੇ ਮੈਨੂੰ ਉੱਥੋਂ ਕਹਿੰਦੇ ਸੀ ਤੇ ਪਹਿਲਾਂ ਤਿੰਨ ਸੌ ਕਹਿੰਦੇ, ਜਦੋਂ ਮੈਂ ਤੁਰ ਪਿਆ, ਜਦੋਂ ਤੁਰੀ ਜਾਓਗੇ ਨਾ ਤਾਂ ਸਕੈਮ ਬੜਾ ਹੁੰਦਾ, ਜਦੋਂ ਤੁਰੀ ਜਾਓਗੇ ਤੁਰੀ ਜਾਓਗੇ ਤੁਹਾਨੂੰ ਰੇਟ ਘੱਟਦੇ ਘੱਟਦੇ ਦੋ ਸੌ, ਡੇਢ ਸੌ, ਸੌ ਪੰਜਾਹ ਇੱਦਾਂ ਆ ਜਾਂਦੇ ਰੇਟ। ਮੈਂ ਲਈ ਆ ਸੌ ਦੀ, ਤੁਰ ਪਿਆ ਕਰੋਗੇ ਨਾ ਕਿਤੇ ਦੁਕਾਨ ਤੋਂ ਤੇ ਤੁਹਾਨੂੰ ਰੇਟ ਉਸ ਵੇਲੇ ਨਾਲ ਹੀ ਇੰਨਾ ਘੱਟ ਕਰ ਦਿਆ ਕਰਨਾ ਵੀ ਇੰਨਾ। ਇਹ ਸਕੈਮ ਤੋਂ ਬਚ ਕੇ ਰਹੋ। ਸੋ ਹੋਰ ਫੋਨਾਂ ਵਾਲੇ ਦੁਕਾਨ ਜਾਂਦੇ ਹਾਂ, ਹੋਰ ਘੁਮਾਉਂਦੇ ਆ ਤੇ ਵੇਖਦੇ ਆ। ਇੱਧਰ ਜਰਾਬਾਂ ਰੇਟ ਤੇ ਯਾਰ ਸੌ ਦੇ ਤੇ ਛੇ ਆ। ਯਾਰ ਆ ਮਾਰਕੀਟ ਚ ਆਏ ਆ ਆਪਾਂ ਲਿਬਰਟੀ, ਇੱਥੇ ਯਾਰ ਕਵਰ ਕੁਵਰ ਮਿਲਦੇ ਆ, ਆਪਾਂ ਕਵਰ ਲਿਆ ਵਾ। ਆਹ ਕੋ ਸਾਰੇ ਸਸਤੇ ਆਪਾਂ ਕਵਰ ਵਾਲਾ ਲਿਆ ਵਾ। ਸੋ ਇੱਧਰ ਸਾਰੇ ਤੁਹਾਨੂੰ ਨਾ ਜੇ ਇੱਧਰ ਆਓਗੇ ਆ ਵੇਖੋ ਯਾਰ ਸਾਰੇ ਫੋਨ ਲੱਗੇ ਆ। ਆਖੋ ਇਹ ਸਿਰਫ ਤੁਹਾਨੂੰ ਪੈਣਗੇ ਇੱਥੇ ਅੱਠ- ਕਿੰਨੇ ਦਾ ਪ੍ਰਾਈਸ ਬਾਈ ਦੱਸਿਆ? ਅੱਠ ਹਜ਼ਾਰ, ਅੱਠ ਹਜ਼ਾਰ। ਆਹ ਵੇਖੋ ਯਾਰ ਟੈਬ ਭਈਆ ਚਲਾਇਓ ਮਾੜਾ ਜਿਹਾ, ਔਨ ਕਰਿਓ ਮਾੜਾ ਜਿਹਾ। ਆਹ ਟੈਬ ਹੀ ਹੈਗਾ ਯਾਰ ਸਾਰਾ ਸਮਾਨ ਇੱਥੇ। ਇਹ ਬੜਾ ਸਸਤਾ ਜੇ ਫੋਨ ਅੱਠ ਹਜ਼ਾਰ ਦੇ, ਸਿਰਫ ਅੱਠ ਅੱਠ ਹਜ਼ਾਰ ਦੇ ਜੇ। ਇਹ ਤੋਂ ਥਾਂ ਵੀ ਤੁਹਾਨੂੰ ਰੇਟ ਕਰ ਦੇਣਗੇ ਪੰਜ ਹਜ਼ਾਰ, ਚਾਰ ਹਜ਼ਾਰ ਇੱਦਾਂ। ਤੇ ਆਹ ਟੈਬ ਨਾ ਜਿਹੜਾ ਉਹ ਤੁਹਾਨੂੰ ਸਾਰਾ ਸਮਾਨ ਇੱਥੋਂ ਮਿਲੂ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਦੇ। ਚੱਪਲਾਂ ਵੇਖ ਲਓ। ਕਿੱਥੇ ਮੇਨ ਗੱਲ ਇੱਥੇ ਸਕੈਮ ਬੜਾ ਕਰਦੇ ਆ, ਜੇ ਕਵਰ ਲੈਣ ਜਾਓ ਤੇ ਕਹਿਣਗੇ ਗਾਰਡ ਪਾ ਲਓ ਗਾਰਡ, ਇੱਦਾਂ ਸਕੈਮ ਤੋਂ ਬਚ ਕੇ ਰਹੋ। ਸੋ ਮਹਿੰਗੀ ਫਿਰ ਜੇ ਤੂੰ ਦੁਕਾਨ ਤੋਂ ਤੁਰ ਜਾਓਗੇ ਨਾ ਤੇ ਉਦੋਂ ਇਹ ਰੇਟ ਘੱਟ ਕਰ ਦਿੰਦੇ ਆ। ਵੈਸੇ ਇੱਧਰ iPhone ਬੜੇ ਸਸਤੇ ਸਸਤੇ ਮਿਲਦੇ, ਹਰ ਚੀਜ਼ ਬੜੀ ਸਸਤੀ ਆ, ਬਸ ਰੇਟ ਕਰਨਾ ਆਉਣਾ ਚਾਹੀਦਾ ਵਾ। ਹਰ ਚੀਜ਼ ਦੀ ਸਸਤੀਆਂ ਦੁਕਾਨ ਤੋਂ ਵੇਖ ਲਓ ਤੁਸੀਂ। ਆ ਟੈਚੀ ਟੂਚੀ ਆ ਟਰੈਵਲ ਕਰਨ ਵਾਸਤੇ ਟੈਚੀ ਜੇ ਚਾਹੀਦੇ ਆ, ਬੈਗ ਬਹੁਤ ਹੀ ਲੈ ਸਕਦੇ। ਇੱਧਰ ਸਾਰਾ ਅੰਦਰ ਜਾ ਕੇ ਮਾਰਕੀਟ ਹੈਗੀ ਆ। ਇੱਧਰ ਤੇ ਫੋਨਾਂ ਦੀ ਜੇ ਆ, ਫੋਨ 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 ਆ ਸਾਰੀ ਮਸ਼ਹੂਰ ਮਾਰਕੀਟ ਤੇ ਲਿਬਰਟੀ ਫੋਨਾਂ ਵਾਲੀ ਆ ਜ਼ਿਆਦਾ ਕਹਿੰਦੇ ਆ। ਸੋ ਪ੍ਰਾਈਸ ਯਾਰ ਆਪੇ ਘੱਟ ਕਰ ਦਿੰਦੇ, ਜੇ ਤੁਸੀਂ ਤੁਰੀ ਜਾਓਗੇ ਨਾ ਦੁਕਾਨ ਤੋਂ ਬਾਹਰ ਨਿਕਲ ਜਾਓਗੇ ਤਾਂ ਆਪੇ ਪ੍ਰਾਈਸ ਉਹਨਾਂ ਘੱਟ ਕਰ ਦੇਣਾ ਹੁੰਦਾ ਵਾ। ਅੰਦਰ ਚੈੱਕ ਕਰੋ ਆ ਫਿਰ ਸਾਰੀਆਂ ਦੁਕਾਨਾਂ ਲੱਗੀਆਂ ਵਾ, ਕੱਪੜੇ ਕੁਪੜੇ ਜੋ ਤੁਸੀਂ ਲੈਣਾ ਲੈ ਸਕਦੇ ਆ। ਟਰੈਵਲ ਵਾਸਤੇ ਬਲੈਕ ਯਾਰ ਕਵਰ ਹੀ ਕਵਰ ਦੇਖਣ ਨੂੰ ਮਿਲਣਗੇ ਤੁਹਾਨੂੰ ਆ ਸਾਰੇ ਬੰਨੇ। ਅੰਦਰ ਕਵਰ ਹੀ ਕਵਰ ਵੇਖੋ ਆ ਸਾਰੇ ਪੰਜਾਹ ਸੌ ਸੌ ਤੋਂ ਸਟਾਰਟ ਹੋਣੇ ਆ ਕਵਰ ਸਾਰੇ ਜਿਹੜੇ ਵੀ ਵੇਖਣ ਦੇ। ਇੱਕ ਇੱਧਰ ਇਹ ਬੜੀ ਚੀਜ਼ ਆ, ਜੇ ਬੰਦੇ ਨੇ ਇੱਕ ਵਾਰੀ ਖਿਲਾਰ ਲੈਂਦੇ ਆ ਮੁੜ ਕੇ ਜਾਣ ਨਹੀਂ ਦਿੰਦੇ। ਇਹ ਚੀਜ਼ ਆਪਣੇ ਮਨਪਸੰਦ ਨੂੰ ਅੜਾ ਕੇ ਰੱਖਿਓ, ਇਹਨਾਂ ਬੜੇ ਫੁੱਲੀਆਂ ਪਾਉਣੀਆਂ ਹੁੰਦੀਆਂ ਵੀ ਭਾਈ ਰੁਕ ਜਾਓ ਰੁਕ ਜਾਓ ਬੋਣੀ ਕਰਾ ਜਾਓ ਇੱਧਰ, ਤੁਸੀਂ ਆਪਣੇ ਹਿਸਾਬ ਨਾਲ ਚੱਲ ਕੇ ਵੇਖਿਓ। ਇਹ ਤੁਹਾਨੂੰ ਸਕੈਮ ਦੇ ਪੰਜ ਛੇ ਗੱਲਾਂ ਦੱਸਤੀਆਂ ਜੇ। ਇੱਧਰ ਆ ਬਾਕੀ ਹੋਲਸੇਲ ਦਾ ਕੰਮ ਆ ਸਾਰਾ ਯਾਰ, ਇੱਥੋਂ ਸਸਤਾ ਸਮਾਨ ਹੀ ਮਿਲਦਾ। ਆ ਵੇਖੋ ਯਾਰ ਨਵੀਂ ਰਿੰਗ ਲਾਈਟ ਆਈ ਇੱਕ ਆ ਨਵੀਂ ਆਈਟਮ ਆ। ਵੇਖੋ ਯਾਰ ਕਿੱਦਾਂ ਦੀ ਉਹ। ਕਿੰਨੇ ਕਲਰ ਨਿਕਲਦੇ ਇਹ ਚ? ਪੰਜ ਕਲਰ ਨਿਕਲਦੇ ਇਹਦੇ ਵਿੱਚ ਤੇ ਇਹਨਾਂ ਵਿੱਚ ਤਿੰਨ ਆ।
ਵੱਡੀ ਛੋਟੀ ਹੋ ਜਾਂਦੀ ਆ ਸਟੈਂਡ। ਇੱਧਰ ਵੀ ਰਿੰਗ ਲਾਈਟ। ਤੇ ਕੀ ਪ੍ਰਾਈਸ ਇਹਦਾ?
ਬਾਈ ਸੌ।
ਆ ਬਾਈ ਸੌ ਦੀ ਜੇ। ਤੇ ਆਹ ਵਾਲੀ
ਤੇਈ ਸੌ ਰੁਪਏ।
ਤੇ ਆ ਤੇਈ ਸੌ ਦੀ ਤੇ ਆ ਬਾਈ ਸੌ ਦੀ ਜੇ। ਆ ਵੇਖੋ ਯਾਰ, ਆ ਇਹ ਬੜੇ ਤਰ੍ਹਾਂ ਦੇ ਕੰਮ ਕਰਦਾ ਜੇ। ਕਿਹੜੇ ਕਿਹੜੇ ਦੱਸਿਓ ਭਾਈ ਮਾੜਾ ਜਿਹਾ। ਆ ਕੀ?
ਇਹ ਸਟੈਂਡ ਬਣ ਜਾਂਦਾ।
ਆ ਸਟੈਂਡ ਬਣ ਜਾਂਦਾ ਵਾ। ਜੇ ਕੈਮਰਾ ਉਹ ਕਈ ਲੈਂਦੇ ਆ ਸਟਿੱਕ, ਉਹ ਵੀ ਬਣ ਜੇਗੀ?
ਹਾਂ।
ਉਹ ਕਰਕੇ ਦਿਖਾਇਓ ਉਹ ਵੀ ਫਿਰ। ਆਖੋ ਯਾਰ, ਸਟਿੱਕ ਵੀ ਲੰਬੀ ਹੋ ਜਾਂਦੀ, ਜਿੱਦਾਂ ਤੁਸੀਂ ਮਤਲਬ ਐਂਗਲ ਜਿੱਦਾਂ ਮਰਜ਼ੀ ਬਣਾ ਸਕਦੇ ਆ। ਆਖੋ, ਘੁਮਾ ਕੇ ਦੱਸਿਓ ਮਾੜਾ ਜਿਹਾ ਭਾਈ। ਜਿੱਧਰ ਮਰਜ਼ੀ ਐਂਗਲ ਹੋ ਜਾਂਦੇ, ਜਿੱਧਰ ਮਰਜ਼ੀ ਫੋਨ ਕਰ ਸਕਦੇ ਆ। ਇੱਥੇ ਹੀ ਫੋਟੋ ਕਲਿੱਕ ਹੋਏਗੀ। ਬਟਨ ਵੀ ਬਟਨ ਵੀ ਦਿੱਤਾ ਆ, ਵੇਖੋ, ਬਟਨ ਵੀ ਲੱਗਾ ਆ, ਕਲਿੱਕ ਹੋ ਜਾਂਦੀ ਆ। ਠੀਕ ਹੈ। ਇਹਦਾ ਕੀ ਪ੍ਰਾਈਸ ਜੇ?
ਸਾਢੇ ਪੰਜ ਸੌ।
ਸਾਢੇ ਪੰਜ ਸੌ ਪ੍ਰਾਈਸ ਇਹਦਾ। ਆ ਇਹਨਾਂ ਦਾ ਵੱਖ ਵੱਖ ਆ। ਇਹਦਾ ਕੀ ਜੇ?
ਸਾਢੇ ਅੱਠ ਸੌ।
ਆ ਸਾਢੇ ਅੱਠ ਸੌ ਦਾ ਤੇ ਆ ਪੰਜ ਸੌ ਦਾ ਜੇ। ਮਾਈਕ ਦਿਖਾਇਓ। ਆਹ ਵੇਖੋ ਯਾਰ ਮਾਈਕ, ਆ ਵੇਖੋ, ਇਦਾਂ ਤੁਸੀਂ ਜੇ ਕਿਸੇ ਨੇ ਵੀਡੀਓ ਵੀਡੀਓ ਸ਼ੂਟ ਕਰਨੀ ਹੋਏ, ਆਹ ਮਾਈਕ ਬੈਸਟ ਆ। ਆਹ ਵੇਖੋ, ਇਹ ਵੇ ਅੱਠ ਘੰਟੇ ਦਸ ਘੰਟੇ ਅਰਮਾਨ ਨਾਲ ਕੱਢ ਜਾਂਦਾ ਵਾ। ਤੇ ਇਹ ਹੁੰਦਾ ਆ, ਇਹਦੇ ਥੱਲੇ ਆਹ ਲੱਗਦੀ ਚੀਜ਼, ਆਹ ਫੋਨ ਦੇ ਥੱਲੇ ਲੱਗੇਗੀ ਆਹ ਵਾਲੀ ਚੀਜ਼, ਫਿਰ ਇਹਨੇ ਕਨੈਕਟ ਹੋਣਾ, ਫਿਰ ਚੱਲੇਗਾ। ਬਾਕੀ ਪ੍ਰਾਈਸ ਇਹਦਾ ਕਿੰਨਾ ਭਾਈ ਦੱਸਿਆ?
ਅੱਠ ਸੌ ਰੁਪਏ।
ਅੱਠ ਸੌ ਰੁਪਿਆ ਜੇ। ਜਿੰਨਾ ਮਾਈਕ ਦਾ ਰੇਟ ਦੱਸਿਆ ਇਹਨਾਂ ਹੈ ਨਹੀਂ ਕਿਸੇ ਵੀ ਚੀਜ਼ ਦਾ, ਰਿੰਗ ਲਾਈਟ ਦਾ ਮੈਂ ਖੜੀ ਮੈਨੂੰ ਪਤਾ ਵਾ ਘੱਟ ਤੋਂ ਘੱਟ ਤੇ ਕਰਾ ਸਕਦੇ ਆ ਮਾਈਕ ਦਾ। ਜੇ ਮੈਂ ਲੈਂਦਾ ਨਾ ਮਾਈਕ, ਘੱਟੋ ਘੱਟ ਵੀ ਤਿੰਨ ਚਾਰ ਸੌ ਦਾ ਮਾਈਕ ਲੈ ਲੈਣਾ ਸੀ ਮੈਂ, ਪੰਜ ਸੌ ਸਿੱਧਾ ਘੱਟ ਕਰਾ ਲੈਣਾ ਸੀ। ਸਾਰੇ ਚੀਜ਼ ਦਾ ਰੇਟ ਘੱਟ ਹੋਏ ਦੇ ਬਸ ਕਰਨੇ ਹੋਣੇ ਚਾਹੀਦੇ ਆ, ਬਾਕੀ ਸਕੈਮ ਤੋਂ ਬਚ ਕੇ। ਆਹ ਵੇਖੋ ਸਾਰਾ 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 ਹੋਲਸੇਲ ਹੋਲਸੇਲ ਹੋਲਸੇਲ। ਆਹ ਵੇਖੋ ਸਾਰਾ, ਆਹ ਵੇਖੋ ਸਾਰਾ ਸਮਾਨ ਲੱਗਾ ਹੋਇਆ ਇੱਧਰ ਸਾਰੇ ਯਾਰ ਹੋਲਸੇਲ ਹੀ ਆ ਪ੍ਰਾਈਸ, ਮਤਲਬ ਚੀਪ ਪ੍ਰਾਈਸ ਆ, ਬਿਲਕੁਲ ਲੋ ਪ੍ਰਾਈਸ ਆ। ਕੁਆਲਿਟੀ ਵੀ ਚੱਲ ਕਿਤੇ ਵਧੀਆ ਮਿਲ ਜਾਂਦੀ, ਕਿਤੇ ਘਟੀਆ, ਬਸ ਵੇਖ ਕੇ ਆਉਣਾ ਚਾਹੀਦਾ ਕਿੱਦਾਂ। ਹਰ ਜਗ੍ਹਾ ਰੇਟ ਇੱਕੋ ਸੇਮ ਨਹੀਂ ਮਿਲੂਗਾ ਤੁਹਾਨੂੰ। ਬਾਕੀ ਸਟੇਸ਼ਨ ਦੇ ਲੋਕੇਸ਼ਨ ਜੀ ਆਉਣੀ ਆ, ਸਟੇਸ਼ਨ ਤੋਂ ਇੱਧਰ ਨਾਲ ਹੀ ਸਾਹਮਣੇ ਹੀ ਆ ਲਿਬਰਟੀ ਮਾਰਕੀਟ ਕਹਿੰਦੇ ਇੱਥੋਂ ਦੇ ਲੋਕ, ਬਾਤ ਚੋਰ ਬਾਜ਼ਾਰ ਵੱਜਦਾ ਹੁੰਦਾ। ਆਹ ਵੇਖ ਲਓ ਸਾਰਾ। ਹੁਣ ਆਪਾਂ ਚੱਲੇ ਘਰ, ਫਟਾਫਟ ਨਿਕਲਦੇ ਆ। ਬਾਕੀ ਯਾਰ ਮੈਂ ਆ ਗਿਆ ਘਰ, ਪਰ ਯਾਰ ਟ੍ਰੇਨ ਛੁੱਟ ਗਈ ਮੇਰੀ ਉੱਥੋਂ, ਫਿਰ ਮੈਂ ਬੱਸੇ ਹੀ ਆਇਆ, ਫਟਾਫਟ ਆ ਗਿਆ ਘਰ। ਪਰ ਉੱਥੇ ਬਚ ਕੇ ਰਿਓ। ਸੋ ਯਾਰ ਆਹ ਮੈਂ ਕਵਰ ਲੈ ਕੇ ਆਇਆ, ਵੇਖੋ ਕਿੱਡਾ ਵਧੀਆ, ਆਹ ਵੇਖੋ ਫੋਲਡ ਹੀ ਹੋ ਜਾਂਦਾ। ਪੰਜ ਸੌ ਰੁਪਏ ਦਾ ਕਵਰ ਆਂਦਾ ਸੀ ਤੇ ਮੈਂ ਸਿਰਫ ਲੈ ਕੇ ਆਇਆ ਦੋ ਸੌ ਰੁਪਏ 'ਚ। ਬੜਾ ਵਧੀਆ ਪ੍ਰਾਈਸ ਪਿਆ, ਮਤਲਬ ਤੁਹਾਨੂੰ ਰੇਟ ਵੱਧ ਹੀ ਦੱਸਣ। ਜਦੋਂ ਤੁਸੀਂ ਦੁਕਾਨ 'ਚੋਂ ਨਿਕਲ ਜਾਓਗੇ ਨਾ, ਪਹਿਲਾਂ ਇਹੋ ਕੰਮ ਕਰਿਓ, ਦੁਕਾਨ 'ਚੋਂ ਨਿਕਲ ਜਾ ਕਰਿਓ ਪਹਿਲਾਂ ਉਹਨਾਂ ਨੂੰ, ਦੁਕਾਨ 'ਚੋਂ ਜਦੋਂ ਨਿਕਲ ਜਾਓਗੇ ਉਹਨਾਂ ਆਪੇ ਤੁਹਾਨੂੰ ਰੋਕ ਕੇ ਕਹਿਣਾ ਨਹੀਂ ਨਹੀਂ ਭਾਈ ਹਾਈ ਲੈ ਕੇ ਜਾਓ। ਉਹਨਾਂ ਨੂੰ ਪਤਾ ਦੁਕਾਨਾਂ ਬੜੀਆਂ ਕਿਤੋਂ ਵੀ ਲੈ ਸਕਦਾ, ਇਸ ਲਈ ਉਹਨਾਂ ਜਾਣ ਨਹੀਂ ਦੇਣਾ, ਗਾਹਕ ਹੁੰਦਾ। ਫਿਰ ਵੀ ਤੁਸੀਂ ਸਕੈਮ ਤੋਂ ਬਚ ਕੇ ਰਹੋ। ਸੋ ਜੇ ਵਲੋਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹੁਣ ਮਿਲਦੇ ਆ ਨੈਕਸਟ ਘੈਂਟ ਵਲੋਗ, ਤਦ ਤੱਕ ਲਈ till then take care, bye bye.